ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਰੱਬ ਦੇ ਨਾਮ ਦਾ ਪ੍ਰਚਾਰ ਕਰਦੇ ਕਰਦੇ ਜੰਮੂ ਤੋਂ ਲਾਹੌਰ ਪਹੁੰਚੇ। ਲਾਹੌਰ ਦੇ ਵਿੱਚ ਇੱਕ ਦੁਨੀ ਚੰਦ ਨਾਮ ਦਾ ਸੇਠ ਰਹਿੰਦਾ ਸੀ ਤੇ ਉਸੇ ਹੀ ਦਿਨ ਦੁਨੀ ਚੰਦ ਦੇ ਸੁਰਗਵਾਸੀ ਪਿਤਾ ਦਾ ਸ਼ਰਾਧ ਵੀ ਸੀ, ਜਿਸ ਕਰਕੇ ਦੁਨੀ ਚੰਦ ਉਸ ਦਿਨ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਰਿਹਾ ਸੀ। ਤਾਂ ਦੁਨੀ ਚੰਦ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਜੀ ਵੀ ਲਾਹੌਰ ਪਹੁੰਚੇ ਹੋਏ ਹਨ, ਤਾਂ ਉਹ ਆਪ ਚੱਲ ਕੇ ਗੁਰੂ ਜੀ ਦੇ ਕੋਲ ਗਿਆ ਤੇ ਬੜੇ ਹੀ ਆਦਰ ਸਤਿਕਾਰ ਨਾਲ ਗੁਰੂ ਜੀ ਨੂੰ ਘਰ ਆਉਣ ਲਈ ਸੱਦਾ ਦਿੱਤਾ। ਗੁਰੂ ਨਾਨਕ ਦੇਵ ਜੀ ਜਦੋਂ ਦੁਨੀ ਚੰਦ ਦੇ ਘਰ ਪਹੁੰਚੇ ਤਾਂ ਲੋਕਾਂ ਨੂੰ ਪਕਵਾਨ ਛਕਦਿਆਂ ਦੇਖ ਕੇ ਗੁਰੂ ਜੀ ਦੁਨੀ ਚੰਦ ਤੋਂ ਪੁੱਛਣ ਲੱਗੇ ਕਿ ਭਾਈ, ਅੱਜ ਤੇਰੇ ਘਰੇ ਕੀ ਕਾਰਨ ਹੈ ਜੋ ਕਿ ਤੂੰ ਸਾਧੂਆਂ ਨੂੰ, ਬ੍ਰਾਹਮਣਾਂ ਨੂੰ ਭੋਜਨ ਛਕਾ ਰਿਹਾ ਹੈ? ਤਾਂ ਦੁਨੀ ਚੰਦ ਨੇ ਉੱਤਰ ਦਿੱਤਾ ਕਿ ਪੁਰੋਹਿਤ ਕਹਿੰਦੇ ਹਨ ਕਿ ਜੇਕਰ ਆਪਣੇ ਪਿਤਾ ਦੇ ਨਾਮ ਤੇ ਬ੍ਰਾਹਮਣਾਂ ਸਾਧੂਆਂ ਨੂੰ ਭੋਜਨ ਛਕਾਵਾਂਗੇ ਤਾਂ ਪਿੱਤਰ ਲੋਕ ਵਿੱਚ ਬੈਠੇ ਮੇਰੇ ਪਿਤਾ ਦੀ ਭੁੱਖ ਮਿਟੇਗੀ ਤੇ ਆਪਣੇ ਸਵਰਗਵਾਸੀ ਪਿਤਾ ਦੀ ਭੁੱਖ ਨੂੰ ਮਿਟਾਉਣ ਵਾਸਤੇ ਮੈਂ ਅੱਜ ਬ੍ਰਾਹਮਣਾਂ ਨੂੰ ਭੋਜਨ ਛਕਾ ਰਿਹਾ ਹਾਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀ ਚੰਦ ਦੇ ਮੂੰਹੋਂ ਇਹ ਗੱਲ ਸੁਣ ਕੇ ਮੁਸਕਰਾਏ ਤੇ ਬਾਕੀ ਸਾਧੂਆਂ ਦੀ ਤਰ੍ਹਾਂ ਪੰਗਤ ਵਿੱਚ ਬੈਠ ਗਏ ਤੇ ਭੋਜਨ ਛਕਣ ਲੱਗ ਪਏ। ਗੁਰੂ ਜੀ ਨੇ ਜਦੋਂ ਭੋਜਨ ਛਕ ਲਿਆ ਤੇ ਸ਼ਰਾਧ ਦਾ ਆਯੋਜਨ ਸਮਾਪਤ ਹੋ ਗਿਆ ਤਾਂ ਦੁਨੀ ਚੰਦ ਤੋਂ ਵਿਦਾ ਲੈਂਦਿਆਂ ਹੋਇਆਂ ਗੁਰੂ ਜੀ ਨੇ ਦੁਨੀ ਚੰਦ ਦੇ ਹੱਥਾਂ ਵਿੱਚ ਇੱਕ ਸੂਈ ਫੜਾ ਦਿੱਤੀ ਅਤੇ ਆਖਣ ਲੱਗੇ ਕਿ ਆਹ ਮੇਰੀ ਸੂਈ ਤੂੰ ਆਪਣੇ ਕੋਲ ਸੰਭਾਲ ਕੇ ਰੱਖ ਲੈ ਤੇ ਜਦੋਂ ਦੋਨੋਂ ਜਾਣੇ ਪਰਲੋਕ ਵਿੱਚ ਪਹੁੰਚ ਜਾਵਾਂਗੇ ਤਾਂ ਤੂੰ ਮੈਨੂੰ ਇਹ ਸੂਈ ਵਾਪਸ ਕਰ ਦੇਵੀਂ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਦੁਨੀ ਚੰਦ ਬੜਾ ਹੈਰਾਨ ਹੋਇਆ ਤੇ ਆਖਣ ਲੱਗਾ ਕਿ ਗੁਰੂ ਜੀ, ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਜਦੋਂ ਮੈਂ ਮਰਾਂਗਾ ਤਾਂ ਮੇਰੀ ਦੇਹ ਵੀ ਚਿਤਾ ਵਿੱਚ ਜਲ ਕੇ ਰਾਖ ਹੋ ਜਾਵੇਗੀ ਤੇ ਮੇਰੀ ਆਤਮਾ ਤੋਂ ਇਲਾਵਾ ਪਰਲੋਕ ਵਿੱਚ ਹੋਰ ਕੁਝ ਵੀ ਨਹੀਂ ਜਾਵੇਗਾ, ਤੇ ਫਿਰ ਤੁਹਾਡੀ ਇਹ ਸੂਈ ਮੈਂ ਉੱਥੇ ਕਿਵੇਂ ਲਿਜਾਵਾਂਗਾ? ਤਾਂ ਗੁਰੂ ਸਾਹਿਬ ਜੀ ਨੇ ਮੁਸਕਰਾਉਂਦਿਆਂ ਹੋਇਆਂ ਦੁਨੀ ਚੰਦ ਨੂੰ ਉੱਤਰ ਦਿੱਤਾ ਕਿ ਦੁਨੀ ਚੰਦ, ਤੇਰੇ ਪ੍ਰਸ਼ਨ ਵਿੱਚ ਹੀ ਤੇਰਾ ਉੱਤਰ ਹੈ, ਕਿਉਂਕਿ ਜੇਕਰ ਇੱਕ ਛੋਟੀ ਜਿਹੀ ਸੂਈ ਪਰਲੋਕ ਵਿੱਚ ਨਹੀਂ ਜਾ ਸਕਦੀ ਤਾਂ ਫਿਰ ਆਹ ਇੰਨਾ ਜ਼ਿਆਦਾ ਭੋਜਨ ਪਰਲੋਕ ਵਿੱਚ ਕਿਵੇਂ ਪਹੁੰਚੇਗਾ?
ਤਾਂ ਭਾਵੇਂ ਭੁੱਖੇ ਸਾਧੂਆਂ ਨੂੰ ਭੋਜਨ ਛਕਾਉਣਾ ਚੰਗੀ ਗੱਲ ਹੈ, ਪਰ ਕਿਸੇ ਨੂੰ ਇਸ ਉਮੀਦ ਉੱਤੇ ਭੋਜਨ ਛਕਾਉਣਾ ਕਿ ਇਹ ਭੋਜਨ ਪਰਲੋਕ ਵਿੱਚ ਬੈਠੇ ਪਿੱਤਰਾਂ ਕੋਲ ਪਹੁੰਚੇਗਾ, ਤਾਂ ਇਹ ਸਿਰਫ ਇੱਕ ਭਰਮ ਹੈ, ਅੰਧ ਵਿਸ਼ਵਾਸ ਹੈ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਦੁਨੀ ਚੰਦ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਹ ਹੱਥ ਜੋੜ ਕੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਧਨ ਇਕੱਠਾ ਕੀਤਾ ਹੈ, ਪਰ ਅੱਜ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਹਨ ਕਿ ਮੇਰੇ ਇਸ ਧਨ ਦਾ ਇੱਕ ਵੀ ਤਿਣਕਾ ਮੇਰੇ ਨਾਲ ਨਹੀਂ ਜਾਵੇਗਾ। ਤਾਂ ਤੁਸੀਂ ਮੈਨੂੰ ਇਹ ਦੱਸੋ ਕਿ ਇਸ ਧਨ ਦਾ ਪ੍ਰਯੋਗ ਹੁਣ ਮੈਂ ਕਿੱਥੇ ਕਰਾਂ? ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੁਨੀ ਚੰਦ ਨੂੰ ਕਿਹਾ ਕਿ ਭਾਈ, ਜੇਕਰ ਤੂੰ ਸੱਚੇ ਦਿਲ ਨਾਲ ਦਾਨ ਪੁੰਨ ਕਰਨਾ ਚਾਹੁੰਦਾ ਹਾਂ ਤਾਂ ਫਿਰ ਆਪਣੇ ਧਨ ਦਾ ਚੰਗੇ ਕੰਮ ਵਿੱਚ ਪ੍ਰਯੋਗ ਕਰ, ਜਿਸ ਨਾਲ ਲੋੜਵੰਦ ਲੋਕਾਂ ਦਾ ਭਲਾ ਹੋ ਸਕੇ। ਦੁਨੀ ਚੰਦ ਗੁਰੂ ਜੀ ਦੇ ਸ਼ਬਦਾਂ ਤੋਂ ਬਹੁਤ ਹੀ ਪ੍ਰਭਾਵਿਤ ਹੋਇਆ ਤੇ ਉਸਨੇ ਆਪਣੇ ਧਨ ਨੂੰ ਚੰਗੇ ਕਰਮਾਂ ਵਿੱਚ ਵਰਤਣ ਲਈ ਗੁਰੂ ਜੀ ਤੋਂ ਆਸ਼ੀਰਵਾਦ ਲਿਆ। ਸਤਿਨਾਮ ਸ਼੍ਰੀ ਵਾਹਿਗੁਰੂ। ਅਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ।